ਮੰਮੀ ਵੇਲਾ ਮੰਮੀ ਕਿੱਥੇ ਜਾ ਕੇ ਬਹਿ ਗਈ। ਮੰਮੀ, ਮੈਨੂੰ ਵੱਖਰੀ ਟੈਨਸ਼ਨ
ਕਾਹਦੀ ਤੈਨੂੰ ਟੈਨਸ਼ਨ ਵਾ? ਹੈਂ
ਟੈਨਸ਼ਨ ਹੀ ਹੋਣੀ ਆ ਵੀ ਕੱਲ ਦੀ ਲੜ ਕੇ ਮੂੰਹ ਬਣਾ ਕੇ ਚਲ ਗਈ ਆ।
ਵੇ ਇੰਨਾ ਫਿਕਰ ਨਾ ਕਰਿਆ ਕਰ, ਜਦੋਂ ਬੁੜੀਆਂ ਨੇ ਪੇਕੇ ਜਾਣਾ ਹੋਵੇ ਨਾ, ਏਦਾਂ ਹੀ ਕਰਦੀਆਂ ਹੁੰਦੀਆਂ, ਲੜ ਘੁਲ ਕੇ ਚੱਲ ਜਾਂਦੀਆਂ ਤੇ ਮੁੜ ਕੇ ਫੇਰ ਇੱਥੇ ਹੀ ਆਉਣਾ ਉਹਨੇ। ਤੂੰ ਇੰਨਾ ਫਿਕਰ ਨਾ ਕਰ, ਕੋਈ ਰੋਗ ਨਾ ਲਵਾ ਲਈ।
ਆਉਣਾ ਇਹ ਜਾਣ ਕੇ ਭੂਏ ਚੜੀ, ਇਹਨੇ ਤਰਲੇ ਮਰਾਉਣੇ ਹੀ ਆ ਹੁਣ ਜਾਣ ਕੇ।
ਐਵੇਂ ਤੂੰ ਤਰਲੇ ਮਾਰਨੇ ਆ, ਆਹ ਕਿਸੇ ਦਾ ਕੁਛ ਦੇਣਾ ਵਾ, ਤੂੰ ਤਰਲੇ ਮਾਰਨੇ ਆ। ਮੈਂ ਤੈਨੂੰ ਇੱਕ ਗੱਲ ਦੱਸਾਂ, ਕੋਈ ਤਰਲਾ ਨਹੀਂ ਮਾਰਨਾ, ਆਪੇ ਆਊ ਜਿੱਦਾਂ ਗਈ ਆ ਉਹ। ਤਰਲੇ ਮਾਰਨੇ ਆਪਾਂ।
ਹੁਣ ਤੇ ਰੋਟੀ ਖਾਣ ਨੂੰ ਨਹੀਂ ਜੀ ਕਰਨ ਡਿਆ ਤੇ ਮੈਂ ਚੱਲਿਆ ਮੰਮੀ ਕੰਮ ਤੇ।
ਕਿਉਂ ਨੀ ਰੋਟੀ ਖਾਣ ਨੂੰ ਤੇਰਾ ਜੀ ਕਰਦਾ?
ਉਹ ਕੋਈ ਨਹੀਂ ਮੈਂ
ਮੇਰੀ ਗੱਲ ਸੁਣ, ਮੈਂ ਤੈਨੂੰ ਟਿਫਨ ਬੰਨ ਕੇ ਦੇਨੀ ਆ, ਲੈ ਕੇ ਜਾ ਰੋਟੀ, ਚੰਗਾ? ਕੋਈ ਫਿਕਰ ਨੀ ਉਹ ਕਰਨਾ ਹੈਗਾ, ਕੋਈ ਪੁੱਠਾ ਰੋਗ ਨਾ ਲਵਾ ਲਈ ਉਹਦੇ ਪਿੱਛੇ, ਉਹਨੇ ਆਪੇ ਆ ਜਾਣਾ ਵਾ।
ਚੱਲ ਏਦਾਂ ਕਰੋ ਫੇਰ ਪਾ ਦਿਓ ਦੋ ਕੁ ਰੋਟੀਆਂ ਪਾਇਓ, ਮੈਂ ਦੁਪਹਿਰੇ ਫੋਨ ਕਰ ਦੂੰ ਤੁਹਾਨੂੰ, ਦੁਪਹਿਰੇ ਪਕਾ ਦਿਓ, ਇੱਕ ਕੁ ਵਜੇ ਨਾਲ ਮੈਂ ਆਉਂਗਾ। ਤੇ ਪਕਾ ਦਿਓ ਆਉਂਦਿਆਂ ਨੂੰ, ਇਹ ਨਾ ਹੋਵੇ ਵੀ ਪਕਾਈ ਨਾ ਹੋਵੇ, ਮੈਂ ਹੁਣ ਜਾਣ ਆਉਣੀ ਹੁੰਦਾ ਹੀ ਉਹ।
ਤੇ ਮੈਂ ਤੇਰੇ ਆਉਂਦੇ ਰੋਟੀ ਪਕਾ ਕੇ ਰੱਖੂੰਗੀ, ਏਡੀ ਥੋੜੀ ਤੈਨੂੰ ਮੈਂ ਭੁੱਖੇ ਨੂੰ ਘਲਾਉਂਗੀ। ਹੁਣ ਮੇਰੇ ਇਰਾਦਾ ਵਾ ਕਿ ਜਾਂ ਦੋ ਪਰੌਂਠੀਆਂ ਖਾ ਜਾ ਤੇ ਜਾਂ ਦੋ ਲੈ ਜਾ।
ਉਹ ਨਹੀਂ, ਉਹ ਚੱਲ ਪੇਪਰ ਜੇ ਚੱਲ ਭੇੜ ਦੋ, ਮੈਂ ਲੈ ਜਾਣਾ ਨਾਲ।
ਚੱਲ ਮੈਂ ਲਵੇਟ ਦੇਨੀ ਆ। ਤੇ ਪੁੱਤ ਮੇਰਾ ਗੱਲ ਸੁਣ, ਏਦਾਂ ਲੜੀ ਘੁਲੀ ਦਾ ਵੀ ਆ, ਲੋਕੀ ਕੋਈ ਲੜਦੇ ਘੁਲਦੇ ਵੀ ਆ, ਏਦਾਂ ਥੋੜਾ ਕੋਈ ਚਿੰਤਾ ਹੀ ਲਾ ਕੇ ਬਹਿ ਜੀਦਾ ਵਾ, ਕੁਛ ਨੀ ਹੁੰਦਾ, ਚੰਗਾ?
ਹਾਂ। ਉਹ ਇੱਕ ਤੇ ਉਸਤਾਦ ਦਾ ਰਾਤੀ ਫੋਨ ਆਉਣ ਡਿਆ ਸੀ, ਆਂਦਾ ਵੀ ਮੈਂ ਹੋਰ ਕਿਸੇ ਕੰਪਨੀ ਦੇ ਪੇਪਰ ਲਾ ਦਿੰਦਾ ਵਾਂ ਤੇਰੇ, ਤੇ ਹੋਰ ਕਿਸੇ ਕੰਪਨੀ ਦਾ ਕਢਾ ਦਿੰਨੇ ਵੀਜ਼ਾ, ਇਹਦਾ ਰਹਿਣ ਦੇ।
ਕੀ ਆਂਦਾ ਸੀ? ਹੂੰ ਤੇ ਚੱਲ ਕੋਈ ਗੱਲ ਨੀ, ਨਹੀਂ ਇਹਦਾ ਬਣਦਾ ਦੂਜੇ ਦਾ ਲਵਾ ਲਾ, ਫਿਰ ਕੀ ਜਾਣਾ ਹੀ ਆ, ਕਿਤੇ ਹੀ ਚੱਲ ਜਾਈਏ,
ਆਹੋ ਕੋਈ ਨਹੀਂ, ਲਵਾ ਲੈਣਾ ਵਾ।
ਹਨਾ? ਹਾਂ ਤੇ ਹੁਣ ਕੀ ਕੰਮ ਦਾ ਕਿੱਦਾਂ ਫਿਰ ਚੱਲਣ ਡਿਆ ਤੇਰਾ?
ਆਹੋ ਮੈਂ ਚੱਲਿਆ ਵਾਂ ਹੁਣ।
ਚੱਲ ਕੋਈ ਨੀ, ਜਿੰਨਾ ਦੇਰ ਨਹੀਂ ਜਾਇਆ ਜਾਂਦਾ ਉਨੇ ਦੇਰ ਘਰ ਕੰਮ ਕਾਰ ਇਹੋ ਹੀ, ਅਤੇ ਜਦੋਂ ਮੁੜ ਕੇ ਗਾਂਹ ਜਾਵੀਂ, ਹਨਾ?
ਉਹ ਆ ਵਧੀਆ ਵਾ ਚੱਲਣ ਡਿਆ ਹਲੇ, ਚੱਲ ਲੈਣ ਦੋ ਤੁਸੀਂ, ਚਲੋ ਰੋਟੀ ਪੈਕ ਕਰੋ, ਚਲੋ ਚੱਲੀਏ।
ਆਹ ਚੱਲ ਮੈਂ।
ਆ ਗਈ ਆ?
ਹਾਂਜੀ ਮੰਮੀ।
ਨਹਾ ਧੋ ਤੇ ਲਿਆ ਤੇ ਸੂਟ ਉਹ ਪਾ ਲਿਆ ਫਿਰ ਤੂੰ।
ਉਹ ਸੂਟ ਨੂੰ ਕੀ ਹੋਇਆ ਮੰਮੀ? ਮੈਂ ਕਿਹੜਾ ਕੋਈ ਕੰਮ ਕੀਤਾ, ਬੈੱਡ ਤੇ ਹੀ ਬੈਠੀ ਸੀ।
ਹਾਏ ਬਦਲ ਚੱਲ ਬਦਲ ਲੈਂਦੀ ਫਿਰ ਕੀ, ਸਾਰਿਆਂ ਬਦਲੇ, ਤੂੰ ਵੀ ਬਦਲ ਲੈਂਦੀ।
ਆ ਕੋਈ ਗੱਲ ਨਹੀਂ ਮੰਮੀ, ਸੋਹਣਾ ਲੱਗਣ ਡਿਆ, ਨਾਲੇ ਇਹ ਕਿਹੜਾ ਲਿਬੜਿਆ ਵਾ। ਐਵੇਂ ਜ਼ਿਆਦਾ ਧੋ ਪਾ ਪਾ ਕੇ ਨਾ ਕੱਪੜਾ ਵੀ ਘਸ ਜਾਂਦਾ ਵਾ।
ਚੱਲ ਚੰਗਾ, ਜਿੱਦਾਂ ਤੇਰੀ ਮਰਜ਼ੀ ਆ ਤਾਂ ਚੱਲ ਬਦਲ ਲੈਂਦੀ, ਠੀਕ ਹੀ।
ਮੰਮੀ ਤੁਸੀਂ ਤੇ ਕੁਛ ਕਹਿੰਦੇ ਹੀ ਨਹੀਂ ਨੌਆਂ ਨੂੰ। ਉਹ ਵੇਖਾਂ ਹਾਂ, ਨਿੱਕੀ ਨੇ ਪਹਿਲਾਂ ਸਵੇਰੇ ਸਵਖਤੇ ਨਹਾਤਾ, ਹੁਣ ਕੰਮ ਧੰਦਾ ਕਰਕੇ ਫੇਰ ਉਹ ਨਹਾਉਣ ਵੜ ਗਈ ਹੈ। ਇਹਦਾ ਨਹਾਉਣ ਹੀ ਨਹੀਂ ਮੁੱਕਦਾ ਬਸ।
ਚੱਲ ਕੋਈ ਨੀ, ਨਹਾਉਂਦੀ ਜੇ ਕੰਮ ਕੁਮ ਕੀਤਾ, ਸਾਨੂੰ ਕੀ ਆਂਦੀਆਂ।
ਆਹੇ ਆਂਦੀਆਂ ਤੇ ਕੁਛ ਨਹੀਂ ਆ।
ਆਪਣੀ ਮਰਜ਼ੀ ਆ।
ਇੱਕ ਇਹਨੇ ਪਹਿਲਾਂ ਨਹਾ ਕੇ ਰਾਤ ਵਾਲਾ ਨਾਈਟ ਸੂਟ ਬਦਲਿਆ, ਦੂਜਾ ਸੂਟ ਪਾਇਆ, ਹੁਣ ਨਹਾ ਕੇ ਦੂਜਾ ਪਾ ਲੈਣ ਲੱਗੀ, ਤੀਜਾ ਇਹਨੇ ਸੂਟ ਪਾ ਲਿਆ। ਮੈਂ ਵੇਖ ਲਾ ਫੇਰ ਨਹਾ ਕੇ ਉਹੀ ਪਾ ਲਿਆ। ਕੀ ਗੱਲ, ਮੈਂ ਸਰਫੇ ਕਰਦੀ ਤੇ ਇਹਨਾਂ ਕੋਲ ਨੀ ਸਰਫੇ ਹੁੰਦੇ?
ਚੱਲ ਕੋਈ ਨੀ, ਸਾਨੂੰ ਕੀ, ਕੋਈ ਗੱਲ ਨਾ ਉਹ ਇਹੋ ਜਿਹੀ ਨਾ ਕਰਿਆ ਕਰ।
ਹਾਏ ਮੰਮੀ, ਜਾੜਾ ਡਾਇਆ ਉਹਨਾਂ ਨੇ, ਕੀ ਗੱਲ ਸਰਫ ਸੋਡਾ ਨਹੀਂ ਲੱਗਣ ਡਿਆ? ਕਿੰਨੀ ਹੁਣ ਸਰਫ ਪਾਉਣੀ, ਫੇਰ ਇਹਨੇ ਆਪਣਾ ਸੂਟ ਮਲ ਕੇ ਧੰਨ।
ਮੈਂ ਤੈਨੂੰ ਆਖਿਆ ਤੂੰ ਵੀ ਲਾ ਦੇ, ਆਪੇ ਧੋ ਦੇਣਗੀ, ਕੁਛ ਨੀ ਹੁੰਦਾ।
ਉਹ ਦਿਮਾਗੋਂ ਕੰਮ ਲਓ, ਦਿਮਾਗੋਂ ਕੰਮ ਲਓ। ਕਿੰਨਾ ਘਰ ਨੂੰ ਖਰਚਾ ਜਿਹੜਾ ਡੇ ਵੀਰ ਮੇਰੇ ਵਿਚਾਰਿਆਂ ਦੇ ਕਮਾਈਆਂ ਕਰਦੇ, ਧੂੰਆਂ ਨਿਕਲ ਜਾਂਦਾ ਸਾਰਾ ਦਿਨ, ਤੇ ਇਹ ਮਿੰਟ ਚੋਂ ਦੀ ਡਾਰ do ਕੇ ਵਿਹਲੀਆਂ ਹੋ ਜਾਂਦੀਆਂ ਵਾਂ। ਕੀ ਗੱਲ, ਇਹਨਾਂ ਦੇ ਦਿਮਾਗ ਨਹੀਂ ਕੰਮ ਕਰਦੇ ਵੀ ਘਰ ਆਪਣਾ ਵਾ?
ਚੱਲ ਕੋਈ ਗੱਲ ਨਹੀਂ, ਹੁਣ ਨਹਾਉਣ ਧੋਣ ਤੋਂ ਕੀ ਉਹਨਾਂ ਨੂੰ ਆਖਣਾ ਵੀ ਕੱਪੜੇ ਵੀ ਨਾ ਪਾਓ ਤੇ ਨਹਾਓ ਵੀ ਨਾ, ਹਨਾ?
ਤੇ ਮੰਮੀ ਇੱਕ ਵਾਰੀ ਸਵੇਰੇ ਨਹਾ ਕੇ ਪਾ ਤੇ ਲੈ, ਉਹੀ ਭਰਾ ਮੇਰਾ ਬਾਹਰ ਘੱਲੀ ਜਾਂਦਾ ਕਮਾਈ ਕਰਕੇ, ਇਹ ਮਾਰ ਇੱਥੇ ਛੁੱਟਲੇ ਡਾਉਣ ਡਈਆਂ।
ਅੱਜ ਕੱਲ ਬਹੁ
ਘਰ ਆਪਣਾ ਤਾਂ ਸਮਝਿਆ ਨਾ, ਨਾ ਬਗਾਨਾ ਹੀ ਸਮਝ ਛੱਡਿਆ ਨਾ ਫਿਰ।
ਅੱਜ ਪਰ ਅੱਜ ਕੱਲ ਬਹੁ ਰਿਵਾਜ ਹੀ ਹੋ ਗਿਆ ਵਾ, ਲੀੜਾ ਲੱਤਾ ਸੋਹਣਾ ਪਾਓ, ਨਹਾਓ, ਸਿਰ ਮੂੰਹ ਵਾਹੋ, ਇਹ ਫੈਸ਼ਨ ਹੀ ਅੱਜ ਕੱਲ।
ਫੈਸ਼ਨ ਦੇ ਚੱਕਰ ਵਿੱਚ ਘਰ ਉਜਾੜ ਦੋ।
ਕੰਮ ਕਰੋ, ਕੋਈ ਗੱਲ ਨਹੀਂ ਜਾਣਦੇ ਆਪੇ ਉਹਨਾਂ ਦੇ ਕਮਾਉਣ ਦੇ, ਅਸੀਂ ਕਿਹੜਾ ਲਿਆ ਕੇ ਦੇਣਾ। ਹਾਂ,
ਇਹੀ ਗੱਲ ਤੇ ਤੇਰੀ ਮੈਨੂੰ ਮੰਮੀ ਮਾਸਾ ਚੰਗੀ ਨਹੀਂ ਲੱਗਦੀ।
ਚੱਲ ਬਹੁ ਜਿਹੜੀ ਗੱਲ ਗਲਤ ਆ, ਉਹਦੇ ਬੰਦੇ ਕਮਾਉਣ ਡਏ, ਉਹ ਵਰਤਣ ਵਾਲੀਆਂ ਇਹੋ ਜਿਹੀਆਂ ਤੂੰ ਤੂੰ ਨਾ ਕਰਿਆ ਕਰ, ਤੂੰ ਵੀ ਨਹਾ ਕੇ ਲਾ।
ਤੇ ਮੰਮੀ ਜੋ ਕੁਛ ਬਣ ਨਹੀਂ, ਹੁਣ ਇੱਕ ਪੋਰਸ਼ਨ ਬਣਿਆ ਲੱਗ ਦੂਜਾ ਨਹੀਂ ਬਣਾਉਣਾ। ਅੱਜ ਕੱਲ ਇਕੱਠ ਕਿਹਦਾ ਨਿਕਲਦਾ ਈ? ਕੱਲ ਨੂੰ ਹੀ ਲੜਾਈ ਹੋ ਜੇ ਤੇ ਕਿੱਥੋਂ ਦੂਜੇ ਨੂੰ ਤੂੰ ਘੱਲੇਂਗੀ?
ਚੱਲ ਆਪੇ ਬਣਾਉਂਦੇ ਰਹਿਣਗੇ ਉਹਦੇ ਬੰਦੇ ਕਮਾਉਣ ਵਾਲੇ, ਅਸੀਂ ਕਿਹੜਾ ਦੇਣਾ।
ਤੇ ਦੂਜਾ ਪੋਰਸ਼ਨ ਵੀ ਨਾਲ ਇਦਾਂ ਦਾ ਤਿਆਰ ਕਰਨਾ, ਉਹਨਾਂ ਕਿਹਾ ਸਰਫੇ ਕਰੋ ਤੇ ਫੇਰ ਹੀ ਤਿਆਰ ਹੋਣਾ ਵਾ।
ਚੱਲ ਕਵਾਂਗੀ ਮੈਂ ਉਹਨਾਂ ਨੂੰ, ਕੋਈ ਨੀ।
ਕੀ ਕਦੋਂ ਕਹਿਣਾ ਕਦੋਂ ਵਾ? ਆ ਆਉਂਦੀ ਆ ਨਾ ਨਿੱਕੀ ਨਹਾ ਕੇ, ਤੇ ਇਹਨੂੰ ਕਹੋ ਜਿਹੜਾ ਇੱਕ ਵਾਰੀ ਸੂਟ ਬਦਲ ਲਿਆ ਸਵੇਰੇ ਇੱਕੋ ਵਾਰੀ ਪਾਉਣਾ ਆ, ਬਾਰ-ਬਾਰ ਕੱਪੜ ਖਾਨੇ ਜਿਹੜਾ ਕੱਢ ਕੱਢ ਕੇ ਪਾਇਆ ਕਰ।
ਚੱਲ ਕਹਿੰਦੀ ਆ ਆਉਂਦੀ ਆ ਤੇ ਫਿਰ ਮੈਂ ਕਹਿ ਕੇ ਵੇਖ ਲੈਂਦੀ, ਪਰ ਉਹਦੇ ਤੈਨੂੰ ਵੀ ਪਤਾ ਏਡੀ ਜੀਭ ਆ ਜੀ ਅੱਖਾਂ ਕਿਤੇ ਹੈ ਨਾ ਉਹਦੀ, ਹੈ ਨਾ?
ਵੇਖ ਨੀ ਲੈਣੀ, ਕਹਿਣਾ ਵਾ। ਤੇ ਜੀਭ ਕੰਟਰੋਲ ਚ ਕਰੋ, ਕਰਨੀ ਕਿੰਨੀ ਆ?
ਫਿਰ ਮੈਂ ਆਪਣੇ ਬੰਦਿਆਂ ਨੂੰ ਆਖਣਾ ਵੀ ਹੁਣ ਨਹਾਉਣ ਵੀ ਨੀ ਦਿੰਦੀ, ਸਾਨੂੰ ਕੱਪੜੇ ਵੀ ਨੀ ਬਦਲਣ ਦਿੰਦੀ, ਇਹ ਕਾਹਦੀ ਸੱਸ ਵਾ?
ਤੇ ਬੰਦਿਆਂ ਨੂੰ ਕਰਤੂਤਾਂ ਦੱਸੋ ਉਹਨਾਂ ਦੀਆਂ। ਉਹ ਕੀ ਗੱਲ, ਬਾਹਰ ਰਹਿੰਦਾ ਵੱਡਾ, ਨਿੱਕਾ ਜਿਹੜਾ ਬਾਹਰ ਵਾ ਤੇ ਵੱਡਾ ਸਾਰਾ ਦਿਨ ਓਦਾਂ ਘਰੋਂ ਬਾਹਰ ਰਹਿੰਦਾ ਕੰਮ ਕਾਰ ਕਰਦਾ, ਤੇ ਉਹਨਾਂ ਨੂੰ ਦੱਸੋਗੇ ਤੇ ਪਤਾ ਲੱਗਣਾ।
ਚੱਲ ਕੋਈ ਨੀ ਕਹਿ ਦਾਂਗੇ ਉਹਨੂੰ, ਜੇ ਕੋਈ ਘਰ ਆਵੇ ਤੇ ਲੀੜਾ ਵੀ ਨਾ ਸਵਾਦ ਹੋਵੇ ਤੇ ਫਿਰ ਲੋਕਾਂ ਸਾਨੂੰ ਹੀ ਕਹਿਣਾ ਵੀ ਇਹ ਪਾਇਆ ਕੀ ਇਹਨਾਂ ਨੇ, ਜਦੋਂ ਬੰਦੇ ਕਮਾਉਣ ਡਏ ਆ ਤੇ ਪਾਓ।
ਤੇ ਸਵੇਰ ਵਾਲਾ ਕਿੰਨੇ ਵੇਖਿਆ? ਸਵੇਰ ਵਾਲਾ ਸੂਟ ਤਾਂ ਕਿੰਨੇ ਵੇਖਿਆ? ਉਹ ਤਾਂ ਨਹੀਂ ਨਾ ਹਜੇ ਕਿੰਨੇ ਵੀ ਵੇਖਿਆ ਸੀ।
ਚੱਲ ਕੋਈ ਨੀ ਕਹਿ ਕਹਿੰਦੇ ਆਉਂਦੀ ਆ ਤੇ।
ਕਹੋ ਉਹਦੀ ਜ਼ਬਾਨ ਥੋੜੀ ਜਿਹੀ ਨਾ ਅੰਦਰ ਕਰਾਓ।
ਚੰਗਾ ਕਹਿੰਦੇ ਆ।
ਹੂੰ।
ਆਇਆ ਕੁੱਕੂ, ਅੰਦਰ ਚਲੀਏ, ਅੰਦਰ ਖਾ ਲਓ। ਆ ਜੋ ਲੁੰਮੀ ਦੇਣੇ ਆ, ਲੁੰਮੀ ਖਾਣੀ ਆ? ਮੰਮਾ ਸੱਦਣ ਨੀ ਅੰਦਰ ਗਈ ਮੰਮਾ। ਆਹੋ, ਕੁੱਟ ਕਾ ਕੱਢੂਗਾ।
ਸਾਬੀ ਚਲ ਗਿਆ ਵਾ, ਚੱਲ ਮੈਂ ਤਾਂ ਉਹਦਾ ਬਿਸਤਰਾ ਜੋੜ ਕੇ ਰੱਖਦਾ ਤੇ ਕੰਮ ਕਰ ਲਾਂ, ਕੰਮ ਤੇ ਸਾਰਾ ਮੈਨੂੰ ਹੀ ਕਰਨਾ ਪੈਣਾ ਵਾ।
ਭੈਣ ਜੀ, ਕੀ ਕਰੀ ਜਾਂਦੇ ਜੇ?
ਹਾਂ, ਆ ਜਾ ਭੈਣ ਜੀ। ਹੋਰ ਠੀਕ ਠਾਕ?
ਕੀ ਹਾਲ ਜੇ?
ਸਭ ਠੀਕ ਠਾਕ ਆ, ਹੋਰ ਕਿੱਦਾਂ ਤੁਸੀਂ ਸੁਣਾਓ? ਬਹਿ ਜਾਓ।
ਬਸ ਵਧੀਆ, ਤੁਸੀਂ ਦੱਸੋ ਆਪਣਾ।
ਆਪਣਾ ਵੀ ਸਾਡਾ ਵਧੀਆ ਵਾ। ਹੁਣੇ ਸਾਬੀ ਨੂੰ ਰੋਟੀ ਰੂਟੀ ਬੰਨ ਕੇ ਦਿੱਤੀ ਆ ਤੇ ਮੈਂ ਚੱਲ ਹੁਣ ਬਿਸਤਰੇ ਬੁਸਤਰੇ ਚੁੱਕ ਲੈਨੀ ਆ ਤੇ ਖਲਾਰਾ ਮੁਕਾ ਲਾਂ ਮੈਂ ਦਵਾ ਦਵ।
ਅੱਛਾ ਅੱਛਾ। ਆਹੋ, ਖਲਾਰਾ ਹੁੰਦਾ ਹੀ ਆ ਸਵੇਰੇ ਸਵੇਰੇ ਵੀ ਚੁੱਕ ਲਈਏ।
ਆ ਸਵੇਰੇ ਸਵੇਰੇ ਫਿਰ ਦੋ ਘੰਟੇ ਕੰਮ ਹੁੰਦਾ, ਮੁੜ ਕੇ ਫਿਰ ਸਾਰੀ ਦਿਹਾੜੀ ਵਿਹਲੇ ਹੀ ਰਹਿਣਾ ਵਾ।
ਸਾਰੀ ਦਿਹਾੜੀ ਵਿਹਲੇ ਰਹਿਣਾ।
ਵਿਹਲੇ ਰਹਿਣਾ ਵਾ, ਹਾਂਜੀ।
ਹਾਂ, ਸੁੱਖ ਕਿਤੇ ਵਾਂਢੇ ਗਈ ਆ?
ਸੁੱਖ ਪੇਕਿਆਂ ਨੂੰ ਗਈ ਆ।
ਅੱਛਾ ਅੱਛਾ।
ਹਾਂ, ਉਹ ਨਾ ਉਹਦੀ ਭਰਜਾਈ ਦੇ ਭਰਾ ਦਾ ਵਿਆਹ ਸੀ ਉਹ ਤੇ ਨਿੱਕੀ ਦਾ।
ਵਿਆਹ ਗਈ ਆ?
ਆ ਵਿਆਹ ਤੇ ਨਹੀਂ, ਸੁੱਖ ਨੀ ਵਿਆਹ ਤੇ ਗਈ, ਭਰਜਾਈਆਂ ਵਿਆਹ ਤੇ ਗਈਆਂ ਵਾ ਤੇ ਉਹਦੀ ਫਿਰ ਮੰਮੀ ਇਕੱਲੀ ਘਰ ਹੀ ਤੇ ਆਂਦੀ ਸੁੱਖ ਨੂੰ ਘਲਾ ਦੇ ਭੈਣ ਜੀ।
ਹਾਂ। ਮੈਂ ਵੇਖਿਆ ਸੀ ਕੱਲ ਬੈਗ ਚੁੱਕੀ ਜਾਣ ਡਈ ਸੀ ਤੇ ਕੱਲੀ ਜਾਣ ਡਈ ਸੀ, ਤੇ ਮੈਂ ਕਿਹਾ ਵੀ ਨਾ ਕੋਈ ਚੜਾਉਣ ਗਿਆ, ਨਾ ਤੁਸੀਂ ਹੀ ਨਾਲ ਉਹਦੇ।
ਉਹਦਾ ਭਰਾ ਇੱਥੇ ਮੋੜ ਤੇ ਆਇਆ ਸੀ ਤੇ ਘਰ ਸਾਬੀ ਆਂਦਾ ਚੱਲ ਮੈਂ ਜਾਣਾ, ਤੂੰ ਆਂਦੀ ਨਹੀਂ ਕੋਈ ਗੱਲ ਨੀ ਮੈਂ ਚੱਲ ਜਾਨੀ ਆ। ਤੇ ਫਿਰ ਬੈਗ ਜਿਹੜਾ ਵਾ ਘਰ ਲੀੜੇ ਤੇ ਪਾਉਣ ਨੂੰ ਖੜਨੇ ਹੀ ਆ। ਤੂੰ ਕਿਹੋ ਜਿਹੀਆਂ ਗੱਲਾਂ ਕਰਨੀ ਆ ਭੈਣ ਤੂੰ?
ਕਿ ਮੈਂ ਆਖਾਂ ਕੋਈ ਗੱਲਬਾਤ ਹੋਈ ਆ ਤਦ ਕਰਕੇ ਆ।
ਨਾ ਨੀ ਭੈਣਾ, ਤੋਬਾ ਤੋਬਾ ਤੋਬਾ, ਸਾਡੇ ਘਰ ਤੇ ਕੋਈ ਗੱਲ ਹੀ ਨਹੀਂ ਹੋਈ, ਤੂੰ ਆ ਕੇ ਉਹ ਨਵੀਆਂ ਹੀ ਸੂਹਾਂ ਲੈਣ ਡੈ ਪਈ ਆ।
ਸੂਹਾਂ ਲੈਣ ਦੀ ਨੀ ਗੱਲ ਭੈਣ, ਮੈਂ ਇਹ ਗੱਲ ਆਨੀ ਆ, ਉਹ ਤੇ ਕੱਲੀ ਕਦੀ ਬ- ਗੇਟੋਂ ਬਾਹਰ ਨੀ ਨਿਕਲੀ, ਸਾਡੇ ਘਰ ਤੱਕ ਨਹੀਂ ਆਈ ਤੇ ਕੱਲੀ ਕਿੱਦਾਂ ਚੱਲ ਗਈ ਬੈਗ ਲੈ ਕੇ?
ਨਹੀਂ ਤਿੰਨ ਚਾਰ ਸਾਲ ਉਹਦੇ ਵਿਆਹ ਨੂੰ ਹੋ ਗਏ ਆ, ਫੇਰ ਕੀ ਉਹ ਚਲ ਗਈ ਆ ਤੇ ਆ ਸਾਰੀਆਂ ਤੇ ਜਾਂਦੀਆਂ ਵਾ।
ਭਾਵੇਂ ਭੈਣ ਜੀ ਸਾਰੀਆਂ ਜਾਂਦੀਆਂ ਵਾ, ਸਾਰੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ ਗਲੀ ਗਵਾਂਢ, ਉਹ ਤੇ ਵਿਚਾਰੀ ਗਲੀਓਂ ਗਵਾਂਢ ਕਿਤੇ ਕਿ ਨਿਕਲਦੀ ਨੀ ਘਰੋਂ ਬਾਹਰ।
ਨੀ ਜਾਣਾ ਹੀ ਪੈਣਾ ਹੁਣ, ਗਾਂ ਗ੍ਰਿਸ਼ਤੀ ਪੈਣ ਡਈ ਸਿਰ ਤੇ, ਇਹ ਥੋੜਾ ਹੁਣ ਮੈਂ ਨਾਲ ਥੋੜੀ ਬੱਝੀ ਰਹਿਣਾ ਵਾ ਕਿ ਚੌਵੀ ਘੰਟੇ ਨਾਲ ਹੀ ਉਹਦੇ ਰਹਿਣਾ ਵਾ। ਨੌਵਾਂ ਧੀਆਂ ਹੀ ਕੰਮ ਕਰਦੀਆਂ ਵਾ।
ਨਾਲੇ ਤੁਸੀਂ ਤੁਸੀਂ ਕਹਿਣ ਡੇ ਵਿਆਹ ਵਾਸਤੇ ਗਈ ਆ ਤੇ ਵਾਂਢੇ ਗਈ ਆਪਣੇ ਪੇਕੇ, ਤੇ ਗਈ ਵੀ ਉਹ ਕੈਂਚੀ ਚੱਪਲਾਂ ਚ ਵਾ।
ਆ ਗਈ ਆ ਮੰਮੀ।
ਕੁੜੇ ਆਈ ਤੇ ਤੂੰ ਸਵੇਰੇ ਨਹਾ ਕੇ ਕੱਪੜੇ ਬਦਲੇ ਤੇ ਹੁਣ ਫੇਰ ਬਦਲ ਵੀ ਲਏ ਆ। ਉਹਨਾਂ ਨੂੰ ਕਿਉਂ ਗਏ?
ਮੰਮੀ, ਮੈਂ ਜਦੋਂ ਰੋਟੀ ਖਾਂਦੀ ਤੇ ਫਤਿਹ ਨੂੰ ਤੇ ਸਬਜ਼ੀ ਡੋਲਦੀ ਸੀ, ਤਾਂ ਕਰਕੇ ਬਦਲ ਕੇ ਆਈ ਆ।
ਹੂੰ।
ਤੇ ਦੱਸ ਢੰਗ ਨਾਲ ਨੀ ਰੋਟੀ ਖਾਧੀ ਜਾਂਦੀ ਕਿ ਮੂੰਹ ਚ ਹੁੰਦੇ ਆ ਜਿਹੜੇ ਸਬਜ਼ੀ ਉੱਤੇ ਡੁੱਲਣ ਦੀ ਕੱਪੜਿਆਂ ਦੇ? ਆ ਵੇਖ ਲੈ, ਮੈਂ ਕੱਲ ਦਾ ਹੀ ਸੂਟ ਪਾਇਆ ਵਾ, ਤੁਹਾਡੇ ਤੇ ਕਿਤੇ ਆਖਰ ਹੀ ਆਈ ਕੱਪੜਿਆਂ ਨੂੰ।
ਤੇ ਹੁਣ ਜਦ ਨਿਆਣੇ ਨੇ ਸਬਜ਼ੀ ਡੋਲਦੀ ਤੇ ਕੀ ਕਹਿੰਦੀ ਉਹਨੂੰ? ਉਹਨੂੰ ਕਿਹੜਾ ਕੋਈ ਸਮਝਗਾ?
ਚੱਲ ਥੋੜੀ ਚੰਗੀ ਤਰ੍ਹਾਂ ਉਹਨੂੰ ਖਵਾ ਲਿਆ ਕਰੋ, ਥੋੜਾ ਜਿਹਾ ਪੁੱਤ ਕਰਿਆ ਕਰੋ ਸਰਫਾ, ਇਦਾਂ ਲਾ ਲੈ ਸੁੱਟੀ ਜਾਊਗੀ, ਸਾਬਣ ਸੋਡੇ ਆ ਭਲਕੇ ਲੋੜ ਵੀ ਆ ਕਈਆਂ ਥਾਂ ਤੇ ਪੈਸੇ ਲੱਗਣ ਡਏ ਹੱਥਾਂ ਹੈ।
ਲੋੜ ਤੇ ਜਿੱਥੇ ਹੈਗੀ ਆ, ਪਤਾ ਹੀ ਆ ਹੈਗੀ ਆ।
ਹੂੰ ਤੇ ਚੱਲ ਪੁੱਤ ਕੱਪੜੇ ਲੀੜਾ।
ਲੈ ਪਤਾ ਹੋਵੇ ਤਾਂ ਫਿਰ ਤੁਸੀਂ ਨਾ ਹੱਥ ਘੁੱਟ ਕੇ ਚੀਜ਼ਾਂ ਨੂੰ ਵਰਤੋ। ਮੰਮੀ ਇਹ ਮੈਂ ਵੇਖਿਆ ਸੀ ਕੱਲ ਬਾਲਟੇ 'ਚ ਮਾਸਾ ਕੇ ਤੇ ਦੋ ਵਿਚਾਰੇ ਦੇ ਕੱਪੜੇ ਸੀ, ਮੁੱਠ ਦੋ ਮੁੱਠ ਨੇ ਸਰਫ ਦੀ ਪਾ ਕੇ ਝਗੋਲ ਕੇ ਬਾਕੀ ਸਾਰੀ ਸਰਫ ਰੋੜ ਚੜੀ, ਤੇ ਹੁਣ ਉਹਨਾਂ 'ਚ ਕੱਪੜੇ ਨਹੀਂ ਧੁੱਪਣੇ।
ਅੱਛਾ, ਹਰ ਪਾਸੇ ਸਰਫਾ ਕਰੋਗੇ ਤੇ ਫੇਰ ਹੀ ਹੈ ਨਾ ਪੁੱਤ, ਸਾਰੇ ਪਾਸੇ ਸਰਫਾ ਕਰੋ, ਕਰੋਗੀਆਂ ਤੇ ਗਾੜੀ ਕੁਛ ਬਣੇਗਾ ਹਨਾ।
ਅਸੀਂ ਤੇ ਸਰਫਾ ਕਰਦੇ ਆ, ਇਹਨੂੰ ਵੀ ਭੋਰਾ ਸਿਖਾ ਛੱਡੋ ਨਾ, ਇਹ ਵੀ ਭੋਰਾ ਸਰਫਾ ਕਰ ਲਿਆ ਕਰੇ।
ਉਹ ਤੇ ਉਹੀ ਸੂਟ ਪਾ ਕੇ ਆ ਗਈ ਹੈ, ਵੇਖ ਲਾ, ਉਹਨੇ ਬਦਲਿਆ ਹੀ ਨਹੀਂਗਾ।
ਤੇ ਸਰਫ ਆਹ ਸਰਫਾ ਕਰਨ ਡਈ ਆ ਤੇ ਫਿਰ
ਸਰਫਾ ਕਰਨ ਦੀ ਆ, ਮੰਮੀ ਵੀ ਕਿਹੜਾ ਕਰਦੀ ਆ, ਮੰਮੀ ਚੱਕ ਚੱਕ ਉਧਰ ਲਟਾਈ ਜਾਂਦੀ ਆ।
ਕੀ ਲਟਾਉਣ ਡਈ?
ਉਹਨੇ ਕੀ ਲਟਾਤਾ ਉੱਥੇ ਮੈਂ ਤੁਹਾਡਾ?
ਮੰਮੀ ਨੇ ਕੀ ਕੀਤਾ ਮੈਨੂੰ?
ਉੱਥੇ ਮੰਮੀ ਨੇ ਕੀ ਲਟਾਤਾ?
ਆਹ
ਸਾਰਾ ਪਤਾ ਮੈਨੂੰ ਵੀ।
ਨਹੀਂ, ਕੀ ਦੇਤਾ ਤੁਹਾਡਾ ਮੰਮੀ ਨੇ?
ਆਣ ਕੇ ਤੇ ਮੰਮੀ ਦੇ ਕੰਨ ਭਰਨ ਬਹਿ ਜਾਂਦੀ, ਬੰਦਾ ਓਦਾਂ ਕਹਿ ਦੇ।
ਹੂੰ। ਮੰਮੀ ਨੇ ਤੁਹਾਡਾ ਕੁਛ ਨਹੀਂ ਦਿੱਤਾ, ਮੰਮੀ ਦੇ ਕੋਲ ਸਭ ਕੁਝ ਆ ਪੁੱਤ।
ਆਹ ਹਜੇ ਤੇ ਮੇਰਾ ਵੀ ਹੱਕ ਵਾ ਇਹ ਘਰ 'ਚ।
ਆਹੋ,
ਮੰਮੀ ਵੇਖ ਲਾ, ਤੇਰੇ ਸਾਹਮਣੇ ਆ ਗੱਲਾਂ ਕਰਨ ਡਈ ਤੇ ਬਾਅਦ 'ਚ ਕਿਹੜੀ ਟਲਦੀ ਆ।
ਟਲਦੀ ਆ। ਤੂੰ ਵੀ ਫਿਰ ਚੱਜ ਦੀਆਂ ਗੱਲਾਂ ਕਰਿਆ ਕਰਨਾ। ਜੇ ਕੱਪੜਾ ਲੀੜਾ ਪਾ ਲੈ ਤੇ ਤਾਂ ਨਹੀਂ ਚਲਿਆ ਜਾਂਦਾ, ਜੇ ਰੋਟੀ ਪਾਣੀ ਖਾ ਲੈ ਤੇ ਤਾਂ ਨਹੀਂ ਚਲਿਆ ਜਾਂਦਾ। ਕੀ ਕਰੀਏ ਫਿਰ, ਭੁੱਖੇ ਮਰ ਜੀਏ?
ਉਹਨੇ ਤਾਂ ਉਦਾਂ ਆਖਿਆ ਵੀ ਜਿਹੜਾ ਸਵੇਰ ਵਾਲੇ ਸੂਟ ਹੋਣ ਡਿਆ ਨੇ, ਕਿਹੜੀ ਗੱਲ ਸੀ ਏਡੀ ਛੇਤੀ ਬਦਲਦੀ?
ਮੰਮੀ ਵੇਖ ਲਾ,
ਤੇ ਜਦ ਲਿਬੜ ਗਏ ਫਿਰ?
ਵੇਖ ਲਾ ਮੰਮੀ, ਭਰਾਵਾਂ ਨੇ ਕਦੀ ਮੈਨੂੰ ਫਿੱਟੇ ਮੂੰਹ ਨਹੀਂ ਕਿਹਾ ਤੇ ਕੱਲ ਦੀ ਆਣ ਕੇ ਇੰਨਾ ਮੇਰੇ ਨਾਲ ਬੋਲਣ ਡਈ ਆ।
ਪੁੱਤ ਜੇ ਮੰਮੀ ਕਰਦੀ ਹੈ, ਮੰਮੀ ਦੀ ਸਰਫਾ ਕਰਦੀ ਤੇ ਮੰਮੀ ਕਹੇ ਤੁਹਾਡੇ ਪਿੱਛੋਂ ਆਉਣ ਡਏ ਆ, ਜਿਹੜੀ ਪਾਉਂਦੀ ਆ ਲਾਉਂਦੀ ਆ ਹਨਾ, ਆਪਣੇ ਘਰ ਆਈ ਆ।
ਅਸੀਂ ਕਿਹੜਾ ਕਹਿੰਦੇ ਵੀ ਪਿੱਛੋਂ ਆਉਂਦੇ ਆ।
ਵੇਖ ਲਾ ਮੰਮੀ, ਤੈਨੂੰ ਮੈਂ ਕਿਹਾ ਹੀ ਓ ਵੀ ਇਹ ਨਿੱਕੀ ਦੀ ਬੜੀ ਜ਼ਬਾਨ, ਪਰ ਤੁਸੀਂ ਨੀ ਕੁਛ ਕਹਿੰਦੇ ਇਹਨੂੰ।
ਉਹਦਾ ਵੱਡੀ ਥੋੜੀ ਕਰ ਲੂਗੀ, ਸ਼- ਸ਼ਰਮ ਬੋਲਣ ਲੱਗੀ। ਤੇਰੀ ਤੇ ਪੁੱਤ ਏਡੀ ਜੀਭ ਵਾ, ਤੂੰ ਨਹੀਂ ਕਦੀ ਆਖਿਆ ਵੀ ਕਿਸੇ ਨੇ ਚੰਗਾ ਆਖਿਆ।
ਤੇ ਮੰਮੀ, ਮੈਂ ਤੁਹਾਨੂੰ ਕੁੱਖ ਨਹੀਂ ਵੱਧ ਘੱਟ ਕਹਿੰਦੀ, ਮੈਂ ਇਹਨੂੰ ਕਹਿੰਦੀ, ਇਹ ਵੀ ਬੋਲਣ ਲੱਗੀ ਤੇ ਵੇਖਿਆ ਕਰੇ ਨਾ, ਮੇਰੇ ਵੱਲੋਂ ਭਾਵੇਂ ਦੱਸ ਦੇਣੇ ਕਸੂਰੇ
ਮੈਂ
ਚੱਲ ਚੱਲ ਕੋਈ ਨਹੀਂ, ਕੁੜੀ ਆ ਵੀ, ਉਹਨੇ ਤੈਨੂੰ ਕੀ ਕਹਿਤਾ?
ਪਾ ਕੇ ਬੈਠੀ ਰਵੇ।
ਬੰਦਾ ਇਹਦਾ ਬਾਹਰ ਜੇ ਉਹ ਭਰਾ ਮੇਰਾ ਹੁੰਦਾ ਇੱਥੇ ਤੇ ਹੁਣੇ ਤੈਨੂੰ ਪਤਾ ਦੱਸਦਾ ਜਿੱਦਾਂ ਬੋਲਣ ਡਈ ਉਹਦੀ ਭੈਣ ਨਾਲ।
ਫੇਰ ਉਹ ਕੀ ਬੰਬ ਚਲਾ ਦਿੰਦਾ ਮੇਰੇ ਤੇ।
ਮੰਮੀ, ਮੈਂ ਤੈਨੂੰ ਕਹਿਣ ਡਈ ਆ, ਸਮਝਾ ਲਾ ਇਹਨੂੰ, ਵੇਖ ਲਾ।
ਹਾਂ,
ਮੈਂ ਕੀ ਇਹਨੂੰ ਕਹਿ ਤਾ, ਇਹੀ ਕਹਿ ਤੁਹਾਡੇ ਭਾ- ਕਹਿਣ ਡਈ ਆ।
ਇਹ ਨਹੀਂ ਸੁਣਦੀ, ਇਹ ਨਹੀਂ ਕਿ ਸੁਣਦੀ, ਉਹਦੇ ਨਾਲ ਗੱਲ ਕਰਨੀ ਪੈਣੀ ਹੈ ਤੇ ਸੁਣਦੀ ਨਹੀਂ, ਸਮਝਦੀ ਨਹੀਂ ਵੀ ਕਰੀ।
ਕਰ ਲਿਓ ਤੁਸੀਂ ਜਿਹਦੇ ਨਾਲ ਗੱਲ ਕਰਨੀ ਆ।
ਜੇ ਸਰਫਾ ਕਰੋਗੇ ਤਾਂ ਤੁਹਾਡਾ ਹੀ ਘਰ ਬਣਨਾ, ਮੇਰਾ ਤਾਂ ਨਹੀਂ ਬਣ ਜਾਣਾ।
ਕੋਈ ਗੱਲ ਨੀ, ਜਦੋਂ ਕਰਨਾ ਉਹ ਅਸੀਂ ਕਰ ਲਾਂਗੇ। ਕੱਪੜਾ ਲੀੜਾ ਤਾਂ ਹੁਣ ਪਾਉਣਾ ਹੀ ਆ।
ਹਾਂ, ਪਾ ਲਓ, ਛੇੜ ਲੈ ਇਹਨੂੰ।
ਨੀ ਭੈਣਾ, ਉਹਦੇ ਗੂਠੇ ਦੀ ਕੋਰ ਭਰੀ ਸੀ ਤੇ ਚੱਪਲਾਂ ਪਾ ਕੇ ਗਈ ਤੇ ਜੁੱਤੀ ਤੇ ਉਹਨੇ ਬੈਗ 'ਚ ਰੱਖਣੀ ਨੀ। ਤੂੰ ਇੰਨੀਆਂ ਸੂਹਾਂ ਲੈਣ ਡਈ ਆ, ਕੀ ਗੱਲ ਵਾ ਤੈਨੂੰ?
ਗੱਲ ਤੇ ਮੈਨੂੰ ਕੋਈ ਵੀ ਨਹੀਂ ਆ, ਮੈਂ ਇਹ ਕਰਕੇ ਆਖਣ ਡਈ ਵੀ ਕੁੜੀ ਬੜੀ ਭਲੀ ਮਾਨਸ ਵਾ, ਕੋਈ ਗੱਲਬਾਤ ਹੋਈ ਆ।
ਨਹੀਂ, ਕੁੜੀ ਭਲੀ ਮਾਨਸ ਵਾ ਤੇ ਆਹ ਲੁੱਚੀ ਆ।
ਮੈਂ ਇਹ ਗੱਲ ਨਹੀਂ ਕਹੀ ਭੈਣ ਜੀ ਤੁਸੀਂ ਲੁੱਚੇ ਜੇ, ਮੈਂ ਓਦਾਂ ਵਿਹਾਰੀ ਗੱਲ ਕਰਨ ਡਈ ਤੁਹਾਡੇ ਨਾਲ।
ਨਹੀਂ ਭੈਣ, ਤੂੰ ਤੇ ਐ ਜਿੱਦਾਂ ਸਾਡੇ ਘਰ ਦੀਆਂ ਸੂਹਾਂ ਲੈਣ ਆਈ ਆ, ਹੈਂ? ਤੂੰ ਵਿਚੋਲਣ ਬਣਨਾ ਸਾਡੇ ਘਰ ਦੀ।
ਵਿਚੋਲਣ ਮੈਂ ਬਣਨਾ ਕਿਹਦੀ ਆ? ਮੁੰਡਾ ਤੇ ਤੇਰਾ ਵਿਆਹ ਆ, ਵਿਚੋਲਣ ਕਿਹਦੀ ਬਣਨਾ ਮੈਂ?
ਤੂੰ ਘਰ ਦੀ ਵਿਚੋਲਣ ਬਣ ਡਈ ਆ, ਜਿਹੜੀਆਂ ਤੂੰ ਇੰਨੀਆਂ ਮੇਰੇ ਘਰ ਸੂਹਾਂ ਲੈਣ ਆਈ। ਮੈਂ ਵੀ ਕਿਸੇ ਦੇ ਘਰ ਸੂਹਾਂ ਲੈਣ ਜਾਂਦੀ ਆ।
ਸੂਹਾ ਲੈਣ ਨਹੀਂ ਆਈ ਭੈਣ, ਮੈਂ ਸੱਚ ਹੀ ਕਹਿਣ ਡਈ ਸੀ ਵੀ ਕੱਲੀ ਨਹੁੰ ਗਈ ਆ, ਨਹੁੰ ਧੀ ਕੱਲੀ ਜਾਂਦੀ ਨਹੀਂ ਚੰਗੀ ਲੱਗਦੀ ਜਦੋਂ ਘਰੋਂ ਬਾਹਰ ਪਹਿਲਾਂ ਨਾ ਨਿਕਲੀ ਹੋਵੇ ਤੇ।
ਨਹੀਂ ਭੈਣ, ਨਹੀਂ ਤੂੰ ਛੱਡ ਖਹਿੜਾ, ਇਹ ਕਿਹੋ ਜਿਹੀਆਂ ਗੱਲਾਂ 'ਚ ਪੈ ਗਈ ਆ। ਅੱਜ ਕੱਲ ਉਹ ਵੇ ਕੱਕ ਉਹਦੀ ਕੀ ਉਹਦਾ ਨਾਂ ਹੀ, ਮੈਨੂੰ ਤਾਂ ਨਾਂ ਹੀ ਨਹੀਂ ਉਹਦਾ ਦਾ ਬਸੰਤੀ ਦੀ ਨਹੁੰ, ਉਹ ਵੇ ਕੱਲ ਵਿਆਹੀ ਤੇ ਅਗਲੀ ਸਕੂਟਰੀ ਤੇ ਚੜੀ ਫਿਰਦੀ, ਫੇਰ ਕੀ ਮੇਰੀ ਨਹੁੰ ਗਈ ਆ ਤੇ।
ਉਹ ਨਾ ਪਹਿਲਾਂ ਤੋਂ ਹੀ ਭੈਣ ਜੀ ਉਹਨੂੰ ਖੁੱਲ ਮਿਲੀ ਸੀ ਤੇ ਇਹ ਕੱਲੀ ਨਿਕਲੀ ਨਹੀਂ ਘਰੋਂ ਬਾਹਰ, ਤਦ ਕਰਕੇ ਮੈਂ ਪੁੱਛਣ ਡਈ ਵੀ ਕੱਲੀ ਕਿੱਥੇ ਜਾਣੀ।
ਜਾ ਨੀ ਭੈਣਾ, ਤੂੰ ਤੇ ਇੰਨੀਆਂ ਮੈਨੂੰ ਗੱਲਾਂ ਦੱਸਣ ਡਈ ਆ, ਇਹੋ ਜਿਹੀਆਂ ਤੇ ਗੱਲਾਂ ਮੇਰੇ ਕਿਤੇ ਘਰ 'ਚ ਹੋਈਆਂ ਹੀ ਨਹੀਂ ਜਿੰਨੀਆਂ ਤੂੰ ਮੈਨੂੰ ਸੁਣਾ ਦਿੱਤੀਆਂ।
ਮੈਨੂੰ ਤੇ ਉਂਝ ਲੱਗਣ ਡਿਆ ਭੈਣ ਜੀ ਤੂੰ ਪਰਦੇ ਪਾਉਣ ਡਈ ਆ ਕਿਸੇ ਗੱਲ ਦੇ।
ਨਹੀਂ ਭੈਣ, ਮੈਂ ਨੀ ਕਿਸੇ ਦੇ ਪਰਦੇ ਪਾਉਂਦੀ, ਮੈਂ ਵੀ ਕਿਸੇ ਦੇ ਘਰ ਜਾ ਕੇ ਸੂਹਾਂ ਲੈਨੀ ਆ।
ਸੂਹਾਂ ਮੈਂ ਕਾਹਦੀਆਂ ਲੈਣੀਆਂ, ਮੈਂ ਸੂਹਾ ਥੋੜਾ ਲੈਣ ਡਈ ਆ।
ਤੂੰ ਮੇਰੀ ਗੱਲ ਸੁਣ, ਚਾਹ ਪੀਣੀ ਆ ਤੇ ਠੀਕ ਵਾ, ਮੈਨੂੰ ਇੰਨੀਆਂ ਗੱਲਾਂ ਨਾ ਜ਼ਿਆਦੀਆਂ ਸੁਣਾ, ਮੇਰਾ ਸਿਰ ਨੀ ਜ਼ਿਆਦਾ ਕਾਇਮ ਹੈਗਾ ਜਿੰਨਾ ਤੂੰ ਡਈ ਆ।
ਮੈਂ ਚਾਹ ਪੀਣ ਨਹੀਂ ਆਈ, ਮੈਂ ਚਾਹ ਚਾਹ ਪੀਣ ਨਹੀਂ ਆਈ, ਮੈਂ ਤਾਂ ਤਦ ਕਰਕੇ ਆਈ ਸੀ, ਮੈਂ ਪੁੱਛਦੀ ਭਲਾ ਵੀ ਕੁੜੀ ਕਿਉਂ ਗਈ, ਕੱਲੀ ਗਈ ਆ, ਨ- ਗਈ ਵੀ ਚੱਪਲਾਂ 'ਚ ਆ, ਘਰ ਵਾਲੇ ਉਹਨੇ ਕੱਪੜੇ ਪਾਏ, ਵਾਂਢੇ ਵਾਲੇ ਤੇ ਕੱਪੜੇ ਹੈ ਹੀ ਨਹੀਂ ਉਹਦੇ।
ਤੇ ਭੈਣ ਮੇਰੀ ਗੱਲ ਸੁਣ, ਉਹ ਕੱਲੀ ਗਈ ਤੇ ਗਾੜੀ ਤੂੰ ਬੱਸੇ ਚੜਾ ਆਉਂਦੀ ਓ ਜੇ ਤੈਨੂੰ ਜ਼ਿਆਦਾ ਆਇਆ ਵਾ ਤੇ।
ਮੈਂ ਬ- ਤੇਰੀ ਨਹੁੰ ਹੀ ਤੇ ਮੈਂ ਬੱਸੇ ਕਿਉਂ ਚੜਾਉਂਦੀ, ਤੇਰੇ ਕੋਲ ਗੱਲਾਂ ਸੁਣਨੀਆਂ ਹੀ ਓਦਾਂ।
ਲੈ ਤੂੰ ਤੇ ਐਂ ਜੇ ਤੂੰ ਐਂ ਜਦ ਮੈਨੂੰ ਤੇ ਆ ਕੇ ਦੱਸਣ ਡਈ, ਤੇ ਜੇ ਉਹਦਾ ਭਰਾ ਆਇਆ ਸੀ ਗਾੜੀਓਂ ਲੈਣ ਤੇ ਉਹ ਆਂਦਾ ਸੁੱਖ ਤੂੰ ਮੋੜ ਤੇ ਆਈ, ਤੇ ਮੈਂ ਆਖਿਆ ਚੱਲ ਸਾਬੀ ਨੂੰ ਚੜਾਉਂਦਾ ਵਾ ਤੇ।
ਜੇ ਮੇਰੀ ਗੱਲ ਸੁਣੋ, ਜੇ ਘਰ ਭਰਾ ਬਾਹਰ ਆਇਆ ਸੀ ਤੇ ਗਾਂਹ ਵੀ ਆ ਜਾਂਦਾ, ਉੱਥੇ ਮੋੜ ਤੇ ਜੋ ਚੱਲਿਆ।
ਨਹੀਂ ਭੈਣਾ, ਉਹਨੂੰ ਛੇਤੀ ਸੀ, ਉਹਨਾਂ ਦੇ ਵਿਆਹ ਜਾਣਾ ਸੀ ਤੇ ਉਹਦੀ ਤੇ ਮੰਮੀ ਨੇ ਜਾਣਾ, ਤੇ ਆਂਦੀ ਚੱਲ ਨਾਲ ਭੈਣ ਜੀ ਸੁੱਖ ਨੂੰ ਵੀ ਲੈ ਜਾਊਂਗੀ ਬਰਾਤ ਵਾਲੇ ਦਿਨ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ। ਹੁਣ ਮਾਵਾਂ ਧੀਆਂ ਨੇ ਸੌ ਘਰ ਦੇ ਵਿੱਚ ਸਲਾਹ ਹੁੰਦੀ, ਕੱਲੀ ਮਾਂ ਸੀ ਉਹਦੀ ਹੈਂ।
ਕੱਲੀ ਭਾਵੇਂ ਮਾਂ ਹੀ ਭਾਵੇਂ ਦੋ ਹੀ ਭਰਜਾਈਆਂ, ਪਰ ਇਹ ਹੀ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਗੱਲ ਹੋਈ ਆ।
ਨਹੀਂ, ਸਾਡੇ ਘਰ ਕੋਈ ਗੱਲ ਨਹੀਂ ਹੋਣੀ, ਤੂੰ ਐਡੀ ਕੋਈ ਗੱਲ ਦੇ ਵਿੱਚ ਜ਼ਿਆਦਾ ਨਾ ਇਸ਼ੂ ਨਾ ਬਣਾ।
ਇਸ਼ੂ ਮੈਨੂੰ ਕੀ ਲੋੜ ਭੈਣ ਜੀ ਬਣਾਉਣ ਦਾ, ਇਸ਼ੂ ਤੇ ਮੈਂ ਬਣਾਵਾਂ ਕਿਉਂ ਇਸ਼ੂ, ਪਰ ਇਹ ਆ ਵੀ ਗੱਲ ਤੇ ਜ਼ਰੂਰ ਹੋਈ ਆ, ਪਾਉਣ ਪੜਦੇ ਹੀ ਡਈ ਆ ਤੂੰ।
ਨਹੀਂ, ਮੈਂ ਨਹੀਂ ਪਰਦੇ ਪਾਉਂਦੀ ਸਾਨੂੰ।
ਪਾਈ ਜਾ ਪਰਦੇ ਹੀ ਪਾਉਣੇ, ਹੋਰ ਤੂੰ ਕੀ ਕਰਨਾ ਵਾ।
ਲੈ ਇਹਦੀ ਸੁਣ ਲਾ, ਨਹੀਂ ਤੀਜੇ ਪਿੰਡੋਂ ਆ ਕੇ ਸਾਡੇ ਘਰ ਦੀਆਂ ਆ ਕੇ ਸਲਾਹਾਂ ਲੈਣ ਡਈ ਆ। ਨਹੀਂ ਤੂੰ ਵੀ ਸਲਾਹਾਂ ਦੇਣੀ ਆ, ਵੇਖੋਗੇ ਕੱਲ ਨੂੰ ਜਿੱਦਾਂ ਤੂੰ ਨੌਵਾਂ ਰੱਖੇਂਗੀ, ਕਿੰਨੀਆਂ ਕੁ ਤੂੰ ਰੱਖਦੀ ਆ, ਚੰਦਰੀ ਵੱਡੀ।
ਅੱਜ ਨਾ ਸਾਗ ਬਣਾਵਾਂਗੇ, ਕਿਤੇ ਮੂੰਹ ਕਰਾਰਾ ਕਰਦੇ ਆ। ਕਿੰਨੇ ਦਿਨ ਹੋ ਗਏ ਸਬਜ਼ੀਆਂ ਸਬਜ਼ੀਆਂ ਖਾ ਕੇ ਜੀ ਕਾਲਾ ਜਿਹਾ ਪਿਆ ਵਾ।
ਹਾਂ, ਕੀ ਕਰਨ ਡਏ ਜੇ ਭਾਬੀ ਜੀ? ਪੱਤੇ ਤੇ ਕਾਹਤੋਂ ਤੋੜਨ ਡਏ ਜੇ?
ਬਾਥੂ ਆ, ਬਾਥੂ ਦਾ ਮੈਂ ਕਿਹਾ ਅੱਜ ਸਾਗ ਬਣਾਉਨੇ ਆ। ਕਿੱਦਾਂ ਅੱਜ ਕੱਲ ਜਿੱਦਾਂ ਜੀ ਨੀ ਨਾ ਕਰਦਾ ਸਬਜ਼ੀਆਂ ਸੁਬਜ਼ੀਆਂ ਦਾਲਾਂ ਖਾ
ਨਹੀਂ, ਵਾਕਿਆ ਨਹੀਂ ਅੱਜ ਕੱਲ ਜੀ ਕਰਦਾ ਇਹਨੂੰ ਬਾਥੂ ਨੂੰ।
ਬਾਥੂ ਨੂੰ ਨੀ, ਸਬਜ਼ੀਆਂ ਨੂੰ ਨੀ ਜੀ ਕਰਦਾ।
ਨਹੀਂ, ਸਬਜ਼ੀਆਂ ਨੂੰ ਤਾਂ ਕਰਦਾ, ਘਾਹ ਫੂਸ ਨੂੰ ਨਹੀਂ ਜੀ ਕਰਦਾ। ਰੱਬ ਦਾ ਵਾਸਤਾ ਹੀ ਭਾਬੀ, ਸੁੱਟ ਇਹਨੂੰ ਇੱਥੇ ਪਾ ਡੰਗਰਾਂ ਅੱਗੇ ਤੇ ਬਣਾ ਕੋਈ ਸਬਜ਼ੀ ਸੁਬਜੀ, ਗੋਭੀ ਗੋਭੀ ਬਣਾ ਲਓ ਮਾਸਾ।
ਗੋਭੀ ਖਾ ਖਾ ਤੇ ਅਸੀਂ ਅੱਕੇ ਆ। ਤੇ ਹੁਣ
ਤੇ ਮਸਰਾਂ ਦੀ ਦਾਲ ਬਣਾ ਲਓ ਮਾਸਾ।
ਆਹ ਜਿਹੜਾ ਸਾਗ ਹੈ, ਪਤਾ ਕਿੰਨਾ ਤਾਕਤ ਵਾਲਾ ਹੁੰਦਾ ਵਾ? ਤੈਨੂੰ ਕੀ ਪਤਾ ਵਾ? ਕਦੀ ਫੋਨ ਤੇ ਵੇਖੀ, ਸਰਚ ਕਰੀ ਵੀ ਇਹਦੇ ਚ ਕੀ ਕੀ ਤਾਕਤਾਂ ਵਾ। ਕਈ ਬਿਮਾਰੀਆਂ ਨੀ ਇਹ ਲੱਗਣ ਦਿੰਦਾ।
ਬਿਮਾਰੀਆਂ ਓਦਾਂ ਹੀ ਬਥੇਰੀਆਂ ਮੇਰੇ ਤੋਂ ਦੂਰ ਵਾ ਤੇ ਤਾਕਤ ਨਹੀਂ ਮੈਨੂੰ ਚਾਹੀਦੀ। ਆ ਸੁੱਟੋ ਪਰਾਂ ਐਵੇਂ ਅੰਤਰਾ, ਇੱਥੇ ਨਾ ਕਦੀ ਪਾਣੀ ਪਿਆ ਨਾ ਲੈਣ ਨਾ ਦੇਣ। ਆਪਾਂ ਤੇ ਇਹਨੇ ਕਈ ਵਾਰੀ ਇੱਥੇ ਮੁੱਤਿਆ ਹੋਣਾ ਵਾ।
ਧੋ ਲੈਣਾ ਵਾ ਫਤਿਹ ਨੇ, ਐਵੇਂ ਮੂਤਿਆ ਹੁੰਦਾ ਵਾ? ਸਾਨੂੰ ਭਲਾ ਪਤਾ ਨਹੀਂ ਆ ਵੀ ਕਿੱਥੇ ਉਹ ਮੂਤਦਾ ਤੇ ਕਿੱਥੇ ਨਹੀਂ ਮੂਤਦਾ। ਇੰਨਾ ਤੇ ਉਹ ਸਿਆਣਾ ਹੀ ਆ।
ਉਹ ਸੁੱਟ ਜਾ ਭਾਬੀ, ਓਦਾਂ ਤੁਸੀਂ ਖਰਚੇ ਕਰਨ ਲੱਗੀਆਂ ਵੇਖਦੇ ਨੀ, ਇਹੋ ਜਿਹੇ ਤੁਸੀਂ ਸਰਫੇ ਕਰਨ ਡਈਆਂ ਜੇ।
ਖਰਚੇ ਤੇ ਭੈਣਾ ਆਪਾਂ ਕੋਈ ਵੀ ਨਹੀਂ ਕਰੀਦਾ। ਆਪਾਂ ਆਖੀਦਾ ਚੱਲ ਆ ਕਿਸੇ ਵੇਲੇ ਆਹ ਤੋੜ ਤਾੜ ਲਈਦਾ। ਤਾਂ ਮੈਂ ਰਹਿਣ ਦਿੱਤਾ ਸੀ, ਮੈਂ ਓਦਾਂ ਪੁੱਟਦੇ ਲੱਗਾ ਸੀ ਰਘਬੀਰ।
ਹਾਂ, ਤੁਸੀਂ ਤੇ ਕਿਤੇ ਭਾਬੀ ਖਰਚੇ ਕਰਦੇ ਨੀ। ਉਹ ਨਿੱਕੀ ਨੇ ਸਵੇਰ ਦਾ ਤੀਜਾ ਸੂਟ ਪਾ ਲਿਆ ਤੇ ਕੀ ਗੱਲ, ਉਹ ਕੱਪੜੇ ਕੁੱਪੜੇ ਧੋਣ ਲੱਗਾ ਕੁਛ ਨੀ ਸਰਫ ਸੋਟਾ ਲੱਗਦਾ। ਹੋਰ ਕੋਈ ਰਾਤੀ ਮੈਂ ਵੇਖਿਆ ਸਬਜ਼ੀ ਦਾ ਕੌਲਾ ਭਰਿਆ ਸੀ ਮਾਵਾਂ ਦੀ ਦਾਲ ਦਾ, ਅੰਤਰਾ ਕਿੰਨਾ ਲਸਣ ਲੁਸਣ ਪਾ ਕੇ ਤੜਕਾ ਲਾਇਆ, ਉਹ ਉਹਨੇ ਡੰਗਰਾਂ ਤੇ ਗਾੜੀ ਪਾਤਾ ਕੌਲਾ।
ਕੰਮ ਤੇ ਮੇਰਾ ਹੋ ਗਿਆ, ਰੋਟੀ ਰੂਟੀ ਤੇ ਮੇਰੀ ਪੱਕ ਗਈ, ਸਬਜ਼ੀ ਬਣ ਗਈ ਆ ਤੇ ਮੈਂ ਹੁਣ ਦਵਾ ਦਵ ਨਾ ਸਾਬੀ ਦੇ ਆਉਂਦੇ ਨੂੰ ਆ ਖਲਾਰਾ ਖਲੂਰਾ ਚੁੱਕ ਲਾਂ, ਸਾਬੀ ਆਉਣ ਹੀ ਵਾਲਾ ਵਾ। ਨਹੀਂ ਆਈ, ਕਿੰਨਾ ਖਲਾਰਾ ਪਿਆ ਵਾ।
ਮੰਮੀ, ਪਕਾਤੀ ਆ ਰੋਟੀ?
ਹਾਂ, ਆ ਗਿਆ ਪੁੱਤ, ਰੋਟੀ ਪੱਕ ਗਈ ਆ। ਤੂੰ ਖਾ।
ਹਾਏ ਓਏ, ਮੈਂ ਬੜਾ ਥੱਕਾ ਹੀ ਹੂੰ, ਬੜਾ ਕੰਮ ਪਿਆ ਈ।
ਤੂੰ ਕਾਹਦੇ ਨਾਲ ਥੱਕ ਗਿਆ? ਤੂੰ ਤੇ ਐ ਭੁੰਡਾਂ ਦੀ ਖੱਖਰ ਵਾਂਗੂ ਨਾ ਛਿੜਿਆ ਹੀ ਰਹਿਣਾ ਚੌਵੀ ਘੰਟੇ।
ਕੰਮ ਕਰਨਾ ਤੇ ਥੱਕਣਾ ਹੀ ਆ। ਮੈਂ ਤੇ ਆਖਿਆ ਦਸ ਮਿੰਟ ਲੰਮੇ ਪਾਉਂਗਾ, ਪਰ ਫੇਰ ਫੋਨ ਆ ਗਿਆ, ਇੱਕ ਕੰਮ ਹੋਰ ਵੇਖਣ ਜਾਣਾ, ਮੈਨੂੰ ਰੋਟੀਆਂ ਦੋ ਦੋ ਪਾ ਕੇ ਮੈਂ ਖਾਵਾਂ ਤੇ ਜਾਵਾਂ।
ਚੱਲ ਮੈਂ ਰੋਟੀ ਦੇਨੀ, ਜਾ ਬਹਿ।
ਉਧਰੋਂ ਉਹ ਵੀ ਆਪਣੀ ਮਾਂ ਕੋਲੋਂ ਫੋਨ ਕਰਾਈ ਜਾਣ ਡਈ ਆ।
ਕੌਣ ਕਰਾਉਣ ਡਈ ਫੋਨ?
ਸੁੱਖ।
ਕਿਉਂ?
ਹੁਣ ਛੂਆਂ ਲੈਣੀਆਂ ਵਾ ਵੀ ਮੈਨੂੰ ਲੈਣ ਆਉਂਦਾ ਜਾਂ ਨਹੀਂ ਆਉਂਦਾ।
ਤੂੰ ਮੇਰੀ ਗੱਲ ਸੁਣ ਲੈ, ਫੋਨ ਨਹੀਂ ਉਹਦਾ ਚੁੱਕਣਾ, ਉਹਦੀ ਮਾਂ ਦਾ ਆਵੇ, ਭਰਾ ਦਾ ਆਵੇ, ਭਰਜਾਈ ਦਾ ਆਵੇ, ਤੂੰ ਫੋਨ ਨਹੀਂ ਚੁੱਕਣਾ, ਜਿੰਨੇ ਮਰਜ਼ੀ ਫੋਨ ਲਾਉਣ।
ਉਹ ਮੈਂ ਨਹੀਂ ਚੁੱਕਿਆ, ਮੈਨੂੰ ਤੇ ਚਾਰ ਵਾਰੀ ਫੋਨ ਆ ਗਿਆ, ਮੈਂ ਨਹੀਂ ਚੁੱਕਿਆ ਚੱਕਿਆ।
ਆਹੋ, ਗਈ ਹੈ ਨਾ ਆਕੜ ਦੇ ਨਾਲ, ਉਦਾਂ ਹੀ ਉਸੇ ਪੈਰੀਂ ਆਊਗੀ ਉਹ। ਨਾਲੇ ਵੇਖਾਂਗੇ ਕਿੰਨੇ ਕੁ ਦਿਨ ਭਰਾ ਰੋਟੀਆਂ ਖਵਾਲਦੇ ਤੇ ਕਿੰਨੇ ਕੁ ਦਿਨ ਰੱਖਦੇ। ਕੁਵਾਰੀ ਨੂੰ ਹਰ ਕੋਈ ਖਵਾਲਦਾ, ਵਿਆਹੀ ਨੂੰ ਨੀ ਕੋਈ ਖਵਾਲਦਾ ਰੋਟੀਆਂ।
ਉਹ ਮੈਂ ਨਹੀਂ ਜਾਣਾ ਜੁਣਾ ਲੈਣ, ਨਾਲੇ ਮੇਰੇ ਕੋਲ ਵੇਲ ਹੀ ਨਹੀਂ ਆ, ਸਿਰ ਖੁਰਕਣ ਦਾ ਟਾਈਮ ਨਹੀਂ, ਇੱਥੇ ਲੜਾਈ ਕਰਕੇ ਤੇ ਨਿਕਲ ਗਈ ਆ।
ਨਹੀਂ ਜਾਣਾ। ਆਹੋ, ਤੂੰ ਆਪ- ਜਾਣ ਦੇ ਜਾਂਦੀ ਆ ਤੇ ਕੋਈ ਗੱਲ ਨੀ, ਆਪੇ ਆਊਗੀ। ਨਾਲੇ ਉਹਨੂੰ ਲੋੜ ਵਾ, ਸਾਨੂੰ ਨੀ ਲੋੜ ਉਹਦੀ। ਨਾਲੇ ਉਹਨੂੰ ਨੀ ਪਤਾ ਮੈਂ ਘਰ ਸੰਭਾਲਣਾ ਆਪਣਾ।
ਹਾਂ, ਐਵੇਂ ਜਾਣ ਕੇ ਹੀ ਲਿਆ, ਮੈਂ ਹੱਥ ਧੋਵਾਂ ਤੇ ਪਾਓ ਰੋਟੀ।
ਚੱਲ ਚੱਲ ਹੱਥ ਧੋ ਤੇ ਮੈਂ ਤੈਨੂੰ ਰੋਟੀ ਦਵਾਂ।
ਤੇ ਨਹੀਂ ਖਾਧੀ ਜਾਂਦੀ, ਤੈਨੂੰ ਮੈਂ ਕਹਿਣ ਤੇ ਡਈ, ਨਹੀਂ ਜੀ ਕਰਨ ਡਿਆ ਕਿੰਨੇ ਦਿਨਾਂ ਦਾ ਦਾਲਾਂ ਦੂਲਾਂ ਖਾਣ ਨੂੰ, ਤੇ ਤਾਂ ਕਰਕੇ ਤੇ ਸਾਗ ਬਣਾਉਣੀ, ਨਾਲੇ ਤੇਰਾ ਬਲੱਡ ਪ੍ਰੈਸ਼ਰ ਘਟ ਕੇ ਤੂੰ ਡਿੱਗ ਤੇ ਪੈਣੀ ਹੁੰਨੀ ਆ ਨਾ।
ਹਾਏ, ਤੇ ਆਟੇ 'ਚ ਗੁੰਨ ਨੂੰ ਦਾਲ ਨਹੀਂ ਖਾਣ ਨੂੰ ਜੀ ਕਰਦਾ? ਵਿੱਚ ਪਿਆਜ਼ ਪਿਊਜ਼ ਕੱਟ ਕੇ ਪਾਓ, ਮਿਰਚਾਂ ਹਰੀਆਂ ਪਾਓ ਕਰਾਰੀਆਂ ਜਿਹੇ ਕਰਕੇ, ਤੇ ਪਰੌਂਠੀਆਂ ਲਾ ਲਓ ਦਹੀਂ ਨਾਲ।
ਚੰਗਾ, ਓਦਾਂ ਕਰ ਲੈਨੀ, ਜਾ ਨਹਾ ਲਾ ਤੂੰ ਵੀ।
ਮੈਂ ਤਾਂ ਨਹਾ ਧੋ ਲਿਆ ਵਾ।
ਨਹਾ ਕੇ ਹਾਂ ਸੂਟ ਪਾ ਲਿਆ ਈ।
ਤੇ ਇਹਨੂੰ ਕੀ ਹੋਇਆ? ਮੈਂ ਕਿਹੜਾ ਕੋਈ ਕੰਮ ਕੀਤਾ ਕਿਤੇ? ਮਾਸਾ ਲਿਬੜਿਆ ਵੇਖੋ ਹਾਂ ਕਿਤੇ।
ਜਾ ਨੀ ਭੈਣਾ, ਗੋੜੇ ਗੋੜੇ ਗਰਮੀ ਆ ਤੇ ਕੱਛਾਂ ਤੋਂ ਤੇ ਓਦਾਂ ਮੁਸ਼ਕ ਆਉਣ ਲੱਗ ਜਾਂਦੀ, ਤੇਰੇ ਲਾਗੇ ਬਹਿਣਾ ਨੀ ਉਹ ਕਿਸੇ ਨੇ। ਕੋਈ ਨੀ, ਕਿਤੇ ਨੀ ਸਰਫ ਸੋਡਾ ਲੱਗ ਚੱਲਿਆ, ਲਾ ਦੇ, ਮੈਂ ਧੋ ਦਿੰਨੀ ਆ।
ਨਹੀਂ ਬਹਿਣਾ ਨਾ ਤੁਸੀਂ ਤੇ ਨਾ ਬਿਓ, ਮੇਰੀ ਮਾਂ ਜੇ ਹੈਗੀ ਮੇਰੇ ਲਾਗੇ ਬਹਿਣ ਵਾਲੇ। ਤੁਸੀਂ ਵੀ ਏਦਾਂ ਗੱਲਾਂ ਕਰਨ ਡੈ ਪਏ ਤੇ ਨਿੱਕੀ ਵੀ। ਅੱਗੇ ਤਾਂ ਤੁਸੀਂ ਕੁਛ ਕਹਿੰਦੇ ਨਹੀਂ ਸੀ ਹੁੰਦੇ। ਮਾਂ ਹਜੇ ਤੱਕ ਮੇਰੀ ਜਿੰਦੀ ਜਾਗਦੀ ਮੇਰੇ ਲਾਗੇ ਬਹਿਣ ਵਾਲੀ।
ਸੁੱਖ, ਮਾਂ ਸਦੀਆਂ ਸਦਾ ਨੀ ਬੈਠੀਆਂ ਰਹਿੰਦੀਆਂ, ਭਰਜਾਈਆਂ ਹੀ ਮਿਲਦੀਆਂ ਨਾ, ਭਰਜਾਈਆਂ ਨਾਲ ਵਿਗਾੜੀ ਜਾ, ਤੂੰ ਆਪੇ ਵਿਗਾੜੀ ਜਾਂਦੀ। ਤੈਨੂੰ ਇੰਨਾ ਹੀ ਕਹਿਤਾ ਨਾ ਨਹਾ ਲਾ, ਮੈਂ ਤੈਨੂੰ ਕਿਹੜੀ ਮਾੜੀ ਚੰਗੀ ਕਹਿਤੀ ਆ?
ਤੇ ਮੈਂ ਭਰਜਾਈਆਂ ਨੂੰ ਕਿਹੜਾ ਫੱਟ ਮਾਰਦੀ? ਮੈਂ ਵੀ ਭਰਜਾਈਆਂ ਨੂੰ ਇਹੀ ਕਹਿੰਨੀ ਆ ਵੀ ਬਚਾ ਲੋਗੇ ਤੇ ਘਰ ਦਾ ਕੁਛ ਬਣ ਜਾਊਗਾ ਤੁਹਾਡੇ ਦਾ। ਮੈਂ ਕਿਹੜਾ ਭਰਜਾਈਆਂ ਨੂੰ ਕੋਈ ਗੋਲੀ ਮਾਰਨ ਡਈ ਆਣ ਕੇ?
ਦੱਸ।
ਕਿ ਤੁਹਾਨੂੰ ਤਾਂ ਮੈਂ ਚੋਭੀ ਗਈ, ਨਿੱਕੀ ਆ ਤੇ ਉਹ ਮੇਰੇ ਵੱਲ ਨੱਕ ਬੁੱਲ ਵੱਟਣ ਡਈ। ਜੇ ਤੁਹਾਨੂੰ ਕੁਛ ਕਹਿਦਾ ਤਾਂ ਤੁਸੀਂ ਵੱਟਣ ਡੈ ਪੈਂਦੇ ਜੇ। ਮੈਂ ਕਿੱਥੇ ਜਾਵਾਂ? ਮੈਂ ਜੇ ਹਿੱਸੇ ਲੈਣ ਤੇ ਆ ਗਈ ਨਾ, ਫਿਰ ਮੈਂ ਹਿੱਸਾ ਹੀ ਖੜਨਾ ਹੀ ਓ।
ਅੱਗੇ ਹਿੱਸੇ ਨਾਲ ਨਾਲੋਂ ਘੱਟ ਕਰਨ ਡਈ ਆ, ਕਦੀ ਉਧਰ ਨਾਲ ਆਡਾ ਲਾ ਕੇ ਬਹਿ ਜਾਂਦੀ, ਅੱਜ ਮੇਰੇ ਨਾਲ ਹੀ ਲੈ ਬਹਿ ਗਈ ਲਾ ਕੇ। ਕਦੀ ਮਾੜੀ ਨੀ ਚੰਗੀ ਨੀ, ਉਹ ਸਗੋਂ ਬੋਲ ਪੈਂਦੀ, ਮੈਂ ਸਗੋਂ ਇਹਦੇ ਅੱਗੇ ਬੋਲਦੀ ਵੀ ਨਹੀਂ ਆ। ਮੇਰੇ ਨਾਲ ਹੀ ਆਡਾ ਪਿਆ। ਦੱਸ, ਬਾਥੂ ਦਾ ਸਾਗ ਮਾੜਾ।
ਮੰਮੀ, ਲਿਆਂਦੀ ਨੀ ਰੋਟੀ?
ਵੇ ਸਬਜ਼ੀ ਗਰਮ ਰੱਖੀ ਆ। ਤੈਨੂੰ ਮੈਂ ਇੱਕ ਗੱਲ ਦੱਸਾਂ, ਉਹ ਗਵਾਂਢਣ ਆਈ ਸੀ ਉਹ ਸਾਹਮਣੇ ਵਾਲੀ, ਆ ਕੇ ਤੇ ਇੱਥੇ ਮੈਨੂੰ ਵੀਹ ਗੱਲਾਂ ਪੁੱਛਣ ਡਈ। ਮੈਂ ਤੇ ਪੈਰਾਂ ਤੇ ਪਾਣੀ ਨੀ ਪੈਣ ਦਿੱਤਾ ਉਹਦੇ ਤੇ। ਹੈਂ, ਗੱਲ ਤੈਨੂੰ ਮੈਂ ਗੱਲ ਦੱਸਦੀ ਆ, ਤੂੰ ਕਿ ਯਾਰ ਦੋਸਤ ਨੂੰ, ਆਂਢੀ ਗੁਆਂਢੀ ਨੂੰ ਸੂਹ ਨਹੀਂ ਨਿਕਲਣੀ ਚਾਹੀਦੀ ਕਿ ਸੁੱਖ ਲੜ ਕੇ ਗਈ ਆ।
ਮੈਂ ਬੇਇੱਜ਼ਤੀ ਕਰਾਉਣੀ ਆਪਣੀ? ਮੈਂ ਕਾਹਤੋਂ ਦੱਸੂਗਾ?
ਆਹ ਆਹੋ, ਤਾਂ ਕਿ ਉਹ ਉਤਰਾ ਹੀ ਗਈ ਆ ਉਹਦੇ ਨਿੱਕੀ ਦੇ ਸਾਲਿਆ।
ਗਵਾਂਢੀ ਗਵੰਡੀ ਪੁੱਛੂ, ਮੇਰੇ ਯਾਰ ਦੋਸਤ ਨੇ ਕੀ ਪੁੱਛਣਾ ਵਾ?
ਵੇਖ ਵੀ ਪੁੱਛਣ ਵਾਲੇ ਪੁੱਛ ਲੈਂਦੇ ਹੁੰਦੇ ਆ ਹਾਸੇ ਮਖੌਲ ਦੇ ਨਾਲ ਕੀ ਕਰਦੀ ਆ।
ਜੇ ਮੈਂ ਗੱਲ ਕਰੂੰਗਾ ਤੇ ਕੋਈ ਪੁੱਛੂਗਾ, ਤੈਨੂੰ ਕੀ ਪਤਾ ਸਾਡੇ ਘਰ ਦਾ?
ਆਹੋ, ਤੈਨੂੰ ਮੈਂ ਪੱਕਿਆਂ ਕਰਨ ਡਈ ਆ, ਕਿਸੇ ਨਾਲ ਗੱਲ ਨਹੀਂ ਕਰਨੀ। ਤਾਂ ਕਿ ਮੇਰੀ ਸਾਲੇ ਹਾਰ ਦੇ ਛੋਟੇ ਭਰਾ ਦਾ ਵਿਆਹ ਸੀ ਤੇ ਉੱਥੇ ਗਈ ਆ।
ਟੈਨਸ਼ਨ ਨਾ ਲਓ ਮੰਮੀ, ਤੁਸੀਂ ਰੋਟੀ ਦਿਓ ਮੈਨੂੰ, ਮੈਂ ਖਾ- ਖਾਵਾਂ ਤੇ ਜਾਵਾਂ।
ਚੱਲ ਠੀਕ ਵਾ, ਮੈਂ ਲਿਆਉਂਦੀ ਰੋਟੀ।
ਮੈਂ ਨਹੀਂ ਸ਼ੋਅ ਨਿਕਲਣ ਦਿੰਦਾ। ਨਾਲੇ ਮੈਂ ਲੋਕਾਂ ਨੂੰ ਕਿਉਂ ਦੱਸਣਾ ਦੱਸ, ਮੈਂ ਆਪਣਾ ਭਾਂਡਾ ਆਪੇ ਪਿੱਟੂਗਾ।
ਕਿੱਡੀ ਹੈਗੀ ਆ, ਆਣ ਕੇ ਤੇ ਇੱਥੇ ਮੂੰਹ ਚੱਕ ਕੇ ਬੈਠੀ ਆ, ਸਾਡਾ ਘਰ ਉਜਾੜਨ ਡਈ ਆ, ਸਲਾਹਾਂ ਦਿੰਦੀ ਆਣ ਆਣ ਕੇ। ਭਲਾ ਸਾਨੂੰ ਕਿਹੜਾ ਪਤਾ ਨਹੀਂ ਲੱਗਦਾ ਵੀ ਅਸੀਂ ਆਪਣਾ ਘਰ ਕਿੱਦਾਂ ਸਾਂਭਣਾ, ਕਿੱਦਾਂ ਨਹੀਂ। ਐਡੀ ਹੈ ਨਹੀਂ ਤਾਂ ਆਪਣੇ ਘਰ ਬਹਿੰਦੀ, ਆਪਣਾ ਘਰ ਤੇ ਉਜਾੜਦੀ ਉਜਾੜਦੀ ਨਾਲ ਸਾਡਾ ਵੀ ਉਜਾੜੀ ਜਾਂਦੀ। ਤੇ ਜੇ ਮੈਂ ਕੁਛ ਕਹਿ ਤਾ ਤੇ ਫਿਰ ਭਾਜੀ ਨੇ ਮੈਨੂੰ ਕਹਿਣਾ ਵੀ ਤੂੰ ਇਹਨੂੰ ਕਿਉਂ ਪੁੱਠਾ ਸਿੱਧਾ ਬੋਲਿਆ। ਤੇ ਪਰ ਮੇਰੇ ਤੋਂ ਤਾਂ ਚੁੱਪ ਨਹੀਂ ਰਿਹਾ ਜਾਂਦਾ, ਕਿੰਨੇ ਕੁ ਦਿਨ ਰਹੂੰਗੀ। ਹੁਣ ਜਿੱਦਣ ਇਹਨੇ ਮੈਨੂੰ ਕਿਹਾ, ਫਿਰ ਇਹਨੂੰ ਮੈਂ ਚੰਗਾ ਸੁਣਾਉਂਗੀ ਨਾ। ਅੱਜ ਤਾਂ ਮੈਂ ਮੰਮੀ ਦਾ ਕਰਕੇ ਥੋੜਾ ਘੱਟ ਹੀ ਬੋਲੀ ਆ। ਬੇਫਾਲਤੂ ਸਾਡੇ ਘਰ 'ਚ ਦਖਲ ਅੰਦਾਜ਼ੀਆਂ ਲੈਂਦੀ ਫਿਰਦੀ ਆ, ਇਹਨੂੰ ਨੀ ਸਮਝ ਆਉਣੀ। ਉੱਥੋਂ ਵੀ ਲੜ ਲੁੜ ਕੇ ਛਿੱਤਰ ਖਾ ਕੇ ਤੇ ਇੱਥੇ ਆ ਗਈ ਆ। ਆਣ ਕੇ ਸਾਡੇ ਤੇ ਰੋਹ ਪਾਉਂਦੀ ਆ। ਅਸੀਂ ਕਾਹਤੋਂ ਇਹਦਾ ਰੋਹਬ ਸਹੀਏ? ਦੀਦੀ ਨੀ ਮੇਰੇ ਨਾਲ ਸਾਥ ਦਿੰਦੀ। ਜੇ ਦੀਦੀ ਕਿਤੇ ਮੇਰਾ ਸਾਥ ਦੇਵੇ ਨਾ ਤੇ ਫੇਰ ਇਹਨੂੰ ਪਤਾ ਲੱਗੇ। ਦੀਦੀ ਇਹਦੀ ਸਾਈਡ ਲੈ ਜਾਂਦੀ ਵਿੱਚੋਂ ਵਿੱਚ, ਕਹਿ ਦਿੰਦੀ ਵਿਚਾਰੀ ਆ, ਵਿਚਾਰੀ ਵਿਚੂਰੀ ਆ ਕੋਈ ਨੀ ਹੈਗੀ ਸੜੀ ਜੀ।